News Reader Punjab ਦੀ ਖਬਰ ਦੇਖਦਿਆਂ ਹੀ ਔੜ ਦੇ ਅਮਨ ਦੁੱਗਲ ਨੇ ਰਮਾ ਰਾਣੀ ਦੀ ਮਦਦ ਲਈ ਹੱਥ ਵਧਾਇਆ। ਭਾਰੀ ਬਰਸਾਤ ਦੌਰਾਨ ਔੜ ਦੀ ਵਿਧਵਾ ਔਰਤ ਰਮਾ ਰਾਣੀ ਦੇ ਮਕਾਨ ਦੀ ਛੱਤ ਡਿੱਗਣ ਕਾਰਨ ਬੀਤੇ ਦਿਨੀ ਉਸ ਵੱਲੋਂ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰਾਂ ਨੂੰ ਮਾਲੀ ਮਦਦ ਦੀ ਗੁਹਾਰ ਲਗਾਈ ਸੀ। ਔੜ ਤੋਂ News Reader Punjab ਦੇ ਪੱਤਰਕਾਰ ਮਨਦੀਪ ਦੁੱਗਲ ਦੀ ਖਬਰ ਦੇਖਦਿਆਂ ਹੀ ਇਸ ਤੋਂ ਪ੍ਰਭਾਵਿਤ ਹੋ ਕੇ ਔੜ ਦੇ ਅਮਨ ਦੁੱਗਲ ਦੇ ਨਜ਼ਦੀਕੀ ਪਰਿਵਾਰਕ ਮੈਂਬਰਾਂ ਨੇ ਰਮਾ ਰਾਣੀ ਦੀ ਮਦਦ ਲਈ ਹੱਥ ਅੱਗੇ ਵਧਾਇਆ ਅਤੇ ਆਪਣੀ ਕਿਰਤ ਕਮਾਈ ਵਿੱਚੋਂ ਦਸ ਹਜ਼ਾਰ ਰੁਪਏ ਦੀ ਰਾਸ਼ੀ ਉਹਨਾਂ ਨੂੰ ਮਾਲੀ ਮਦਦ ਵਜੋਂ ਦਿੱਤੇ। ਅਮਨ ਦੁੱਗਲ ਨੇ ਆਪਣੇ ਸੁਨੇਹੇ ਵਿੱਚ ਇਲਾਕੇ ਦੀਆਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਅਤੇ ਐਨ ਆਰ I ਵੀਰਾਂ ਨੂੰ ਲੋੜਵੰਦ ਰਮਾ ਦੇਵੀ ਦੀ ਮਦਦ ਲਈ ਅਪੀਲ ਕੀਤੀ ਹੈ। ਉਨ੍ਹਾਂ ਕਿਹਾ ਕਿ ਕੋਈ ਵੀ ਦਾਨੀ ਸੱਜਣ ਮਦਦ ਲਈ ਰਮਾ ਦੇਵੀ ਦੇ ਨੰਬਰ ਤੇ ਸਿੱਧਾ ਸੰਪਰਕ ਕਰ ਸਕਦਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੋਂ ਮਨਦੀਪ ਦੁੱਗਲ ਦੀ ਖਾਸ ਰਿਪੋਰਟ।
ਸਾਰਿਆਂ ਨੂੰ। ਆਪਾਂ ਔੜ ਪਿੰਡ ਖੜੇ ਹੈਗੇ ਆ ਜੀ ਰਮਾ ਆਂਟੀ ਉਹਨਾਂ ਦੇ ਕੋਲ, ਜਿਨ੍ਹਾਂ ਦੇ ਛੱਤ ਜਿਹੜੀ ਆ ਮੀਂਹ ਕਰਕੇ ਡਿੱਗੀ ਸੀਗੀ ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਹੈਗਾ ਤੇ ਉਹ ਮਤਲਬ ਕਿ ਰਹਿਣ ਜੋਗਾ ਨਹੀਂ ਰਿਹਾ ਹੈਗਾ। ਤੇ ਆਂਟੀ ਜੀ ਹੁਣ ਇੱਧਰ ਆਂਢ ਗੁਆਂਢ ਕਿਸੇ ਦੇ ਘਰ ਰਹਿ ਰਹੇ ਨੇ। ਤੇ ਮੈਂ ਸਾਰੇ ਜਿੰਨੇ ਵੀ ਸਾਡੇ ਅ, ਸਮਾਜ ਸੇਵੀ ਹੈਗੀਆਂ ਨੇ, ਸੇਵਾਵਾਂ ਹੈਗੀਆਂ ਨੇ, ਜੋ ਹੈਲਪ ਕਰਦੀਆਂ ਨੇ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਆਂਟੀ ਉਹਨਾਂ ਦੀ ਜ਼ਰੂਰ ਹੈਲਪ ਕੀਤੀ ਜਾਵੇ। ਤੇ ਬਾਕੀ ਜਿੰਨੇ ਵੀ ਹੋਰ ਮੇਰੇ ਭਰਾ ਨੇ, ਕੋਈ ਇੱਛਕ ਹੈਗਾ ਆ, ਕਿਉਂਕਿ ਜਿਹੜਾ ਇਸ ਸਮੇਂ ਸਮਾਂ ਚੱਲ ਰਿਹਾ ਹੈਗਾ ਆ ਉਹ ਸਿਰਫ ਇਸ ਤਰ੍ਹਾਂ ਦਾ ਹੈਗਾ ਆ ਕਿ ਪੰਜਾਬ ਨੂੰ ਆਪਾਂ ਸਾਰੇ ਨੌਜਵਾਨਾਂ ਨੇ ਰਲ ਕੇ ਖੜਾ ਕਰਨਾ ਦੁਬਾਰਾ ਤੋਂ, ਹਰਿਆ ਭਰਿਆ ਦੁਬਾਰਾ ਤੋਂ ਹੋ ਜਾਵੇ, ਤੇ ਇਹ ਸਾਰੇ ਨੌਜਵਾਨ ਵੀਰ ਹੀ ਸਾਡੇ ਕਰ ਸਕਦੇ ਨੇ। ਬਾਕੀ ਜਿੰਨੇ ਵੀ ਸਾਡੇ ਯਾਰ ਦੋਸਤ ਹੈਗੇ ਨੇ, ਜੋ ਬਾਹਰ ਕੋਈ ਵੀ ਹੈਗਾ ਫੋਰਨ ਕੰਟਰੀ ਵਿੱਚ ਬੈਠਾ ਆ, ਉਹ ਦੇਖ ਰਿਹਾ ਹੈਗਾ ਆ, ਕੋਈ ਵੀ ਜਿੰਨੇ ਵੀ ਆਪਣੇ ਦਸਵੰਧ ਦੇ ਵਿੱਚੋਂ, ਨੇਕ ਕਮਾਈ ਦੇ ਵਿੱਚੋਂ ਹਿੱਸਾ ਕੱਢ ਕੇ ਉਹ ਆਂਟੀ ਉਹਨਾਂ ਦੀ ਹੈਲਪ ਜ਼ਰੂਰ ਕਰਨ। ਬਾਕੀ ਹੋਰ ਵੀ ਕਿਤੇ ਕਿਸੇ ਨੂੰ ਜ਼ਰੂਰਤ ਹੈਗੀ ਆ, ਹਰ ਪਾਸੇ ਹਰ ਇੱਕ ਨੌਜਵਾਨ ਨੂੰ ਇਹੀ ਬੇਨਤੀ ਆ ਵੀ ਜ਼ਰੂਰ ਪੰਜਾਬ ਜਿਹੜਾ ਇਸ ਟਾਈਮ ਇਸ ਟਾਈਮ ਪ੍ਰੋਬਲਮ ਦੇ ਵਿੱਚ ਹੈਗਾ ਆ, ਉਹਨੂੰ ਇਸ ਪ੍ਰੋਬਲਮ ਤੋਂ ਬਾਹਰ ਕੱਢਿਆ ਜਾਵੇ। ਤੇ ਦਸ ਹਜ਼ਾਰ ਰੁਪਏ ਦੀ ਜਿਹੜੀ ਹੈਲਪ ਹੈਗੀ ਆ ਉਹ ਭਾਜੀ ਉਹਨਾਂ ਨੇ ਬਾਹਰੋਂ ਸਾਡੇ ਜੀਜਾ ਜੀ ਉਹਨਾਂ ਨੇ ਭੇਜੀ ਸੀਗੀ ਆਂਟੀ ਜੀ ਉਹਨਾਂ ਲਈ, ਉਹ ਇਹਨਾਂ ਨੂੰ ਅਸੀਂ ਅੱਜ ਅ, ਦੇਣ ਆਏ ਹੈਗੇ ਆ। ਬਾਕੀ ਅ, ਸਾਰਾ ਅਸੀਂ ਘਰ ਦੇ ਅੰਦਰ ਦੇਖਿਆ ਸਾਰਾ ਚੰਗੀ ਤਰ੍ਹਾਂ ਘੁੰਮ ਕੇ, ਜੋ ਹਾਲਤ ਹੈਗੀ ਆ ਬਹੁਤ ਹੀ ਖਸਤਾ ਆ। ਤੇ ਬਾਕੀ ਮੈਂ ਵੀਡੀਓ ਰਾਹੀਂ ਆਂਟੀ ਉਹਨਾਂ ਨਾਲ ਕੰਟੈਕਟ ਵਿੱਚ ਆਇਆ ਵਾਂ। ਮਨਦੀਪ ਭਾਈ ਉਹਨਾਂ ਨੇ ਜਿਹੜੀ ਵੀਡੀਓ ਪਾਈ ਸੀ ਉਹ ਦੇਖ ਕੇ ਅਸੀਂ ਇੱਥੇ ਪਹੁੰਚੇ ਹੈਗੇ ਹਾਂ ਜੀ। ਸੋ ਇਸ ਦੇ ਨਾਲ ਹੀ ਸਾਰਿਆਂ ਦਾ ਧੰਨਵਾਦ ਜੀ। ਬਾਕੀ ਤੁਸੀਂ ਡਾਇਰੈਕਟ ਆਂਟੀ ਜੀ ਉਹਨਾਂ ਨਾਲ ਕੰਟੈਕਟ ਕਰ ਸਕਦੇ ਆ, ਤੇ ਬਾਕੀ ਜੇ ਕੋਈ ਵੀ ਵੀਰ ਮੇਰਾ ਸਿੱਧਾ ਇਹਨਾਂ ਨਾਲ ਸੰਪਰਕ ਕਰ ਸਕਦਾ, ਉਹਨਾਂ ਦਾ ਕੰਟੈਕਟ ਨੰਬਰ ਆਂਟੀ ਉਹਨਾਂ ਦਾ ਅਸੀਂ ਦੇ ਰਹੇ ਹੈਗੇ ਆ ਬਿਆਸੀ ਛੇ ਇਕਤਾਲੀ ਸਤਾਨਵੇਂ ਅੱਠ ਪੱਚੀ, ਬਿਆਸੀ ਛੇ ਇਕਤਾਲੀ ਸਤਾਨਵੇਂ ਅੱਠ ਪੱਚੀ। ਤੁਸੀਂ ਕਾਲ ਕਰਕੇ ਆਂਟੀ ਉਹਨਾਂ ਨਾਲ ਸੰਪਰਕ ਕਰ ਸਕਦੇ ਆ ਜੀ। ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਮਨਦੀਪ ਭਾਜੀ ਹੁਣੀ ਇਹਨਾਂ ਦਾ ਦਿਖਾਣਗੇ, ਤੁਸੀਂ ਇਹਨਾਂ ਨਾਲ ਸਿੱਧਾ ਕੰਟੈਕਟ ਕਰ ਸਕਦੇ ਆ ਜੀ।